ਕਿ ਕਾਂਗਰਸ ਪਾਰਟੀ ਜਿਹੜੀ ਆ ਉਹ ਦਲਿਤ ਵਿਰੋਧੀ ਪਾਰਟੀ ਆ, ਉਹ ਪੰਜਾਬ ਦੇ ਗਰੀਬ ਮਜ਼ਦੂਰਾਂ ਦੇ ਵਿਰੋਧੀ ਪਾਰਟੀ ਆ। ਉਹ ਡਿਸਕਸ਼ਨ ਨਹੀਂ ਹੋਣ ਦੇਣਾ ਚਾਹੁੰਦੀ, ਉਹ ਡਿਸਕਸ਼ਨ ਨਹੀਂ ਹੋਣ ਦੇਣਾ ਚਾਹੁੰਦੀ।
ਕਿਉਂਕਿ ਤੁਸੀਂ ਇੱਥੇ ਨਹੀਂ ਬੋਲਣ ਦਿੰਦੇ, ਉਹ ਬੀਜੇਪੀ ਵਾਲੇ ਦਿੱਲੀ ਨਹੀਂ ਬੋਲਣ ਦਿੰਦੇ।
ਪੰਜਾਬ ਦੇ ਚੌਂਤੀ ਚੌਂਤੀ ਪਰਸੈਂਟ ਲੋਕਾਂ ਨੂੰ ਪਤਾ ਗਾ ਅੱਜ ਕਿ ਕਾਂਗਰਸ ਪਾਰਟੀ ਜਿਹੜੀ ਆ ਉਹ ਦਲਿਤ ਵਿਰੋਧੀ ਪਾਰਟੀ ਆ।
ਫਿਰ ਆਪਾਂ ਦੇਖਦੇ ਹਾਂ ਕਿ ਤੁਹਾਡੇ ਨਾਲ ਕਿਹੜਾ ਨਹੀਂ ਚੱਲਦਾ, ਪਰ ਚਲੋ ਤਾਂ ਸਹੀ, ਸਰਕਾਰ ਖੜੀ ਤਾਂ ਹੋਵੇ ਕਿਤੇ ਨਾ ਕਿਤੇ।
ਤਾਂ ਬਾਜਵਾ ਸਾਹਿਬ ਨੂੰ ਕਿਉਂ ਤਕਲੀਫ ਹੋ ਰਹੀ ਆ? ਤੁਹਾਡੇ ਢਿੱਡੀ ਪੀੜ ਕਿਉਂ ਹੋ ਰਹੀ ਆ? ਤੁਹਾਡੇ ਢਿੱਡੀ ਪੀੜ ਕਿਉਂ ਹੋ ਰਹੀ ਆ? ਕੀ ਤੁਸੀਂ ਦਲਿਤ ਵਿਰੋਧੀ ਹੋ? ਇਹ ਪੰਜਾਬ ਇੱਥੋਂ ਪਤਾ ਲੱਗਦਾ।
ਜਿਹੜੇ ਸਾਡੇ ਇਲੈਕਟਿਡ ਮੈਂਬਰਸ ਆਪਣੇ ਆਪਣੇ ਹਲਕਿਆਂ ਦੀ ਗੱਲ, ਕੋਈ ਕੁਐਸਚਨ ਆਵਰ ਦੀ ਗੱਲ, ਕੋਈ ਉਹਦੇ ਚ ਜਿਹੜਾ ਤੁਹਾਡਾ ਕੋਈ ਸਪੈਸ਼ਲ ਆਪਣੇ ਕਨਸਟੀਟੂਐਂਸੀ ਦੀ ਗੱਲ ਕਰਨੀ, ਉਹ ਸਾਰੇ ਅਧਿਕਾਰ ਉਹਨਾਂ ਦੇ ਖੁੱਸ ਗਏ ਨੇ। ਸਪੀਕਰ ਸਾਹਿਬ, ਪਿਛਲੇ ਪਿਛਲੇ ਚਾਰ ਸਾਲ ਤੋਂ ਇੱਕ ਨਵੀਂ ਪਿਰਤ ਪਾਈ ਜਾ ਚੁੱਕੀ ਸਾਡੇ ਵਿਧਾਨ ਸਭਾ ਦੇ ਵਿੱਚ ਕਿ ਬਜਾਏ ਕਿ ਜਿਹੜਾ ਐਸਟੈਬਲਿਸ਼ਡ ਪ੍ਰੈਕਟਿਸ ਸੀਗੀ, ਬਜਟ ਇਜਲਾਸ, ਮੌਨਸੂਨ ਦਾ ਇਜਲਾਸ ਔਰ ਸਰਦ ਰੁੱਤ ਦਾ ਇਜਲਾਸ, ਇਹਨਾਂ ਨੂੰ ਵਰਚੁਅਲੀ ਰਿਪਲੇਸ ਕਰਕੇ ਇੱਕ ਇੱਕ ਦਿਨ ਦੇ session, short sessions, emergency sessions ਬੁਲਾਏ ਗਏ ਨੇ ਜੀ ਔਰ ਮਤੇ ਪਾਸ ਕਰਕੇ ਉਠਾ ਦਿੱਤਾ ਜਾਂਦਾ। ਪਹਿਲਾ ਮਤਾ ਆਪਰੇਸ਼ਨ ਲੋਟਸ ਦਾ ਪਾਸ ਹੋਇਆ, ਉਹਦੇ ਬਾਰੇ ਅੱਜ ਤੱਕ ਕਿਸੇ ਨੂੰ ਇਲਮ ਨਹੀਂਗਾ ਉਹ ਕਿੱਥੇ ਗਿਆ, ਕੀ ਉੱਤੇ ਕਾਰਵਾਈ ਹੋਈ, ਕੀ ਕੇਂਦਰ ਸਰਕਾਰ ਨੇ ਉਹਦੇ ਤੇ ਕੋਈ ਐਕਸ਼ਨ ਲਿਆ। ਫਿਰ ਅਗਨੀਵੀਰ ਦਾ ਮਤਾ ਜੀ, ਫਿਰ ਬੀਬੀਐਮਬੀ ਦਾ ਮਤਾ ਜੀ, ਫਿਰ ਅੱਜ ਮਨਰੇਗਾ ਦੀ ਜਿਹੜੀ ਅਮੈਂਡਮੈਂਟਸ ਹੋਈਆਂ, ਬੜਾ ਇੰਪੋਰਟੈਂਟ ਇਸ਼ੂ ਆ ਨੋ ਡਾਊਟ, ਇਹਦੇ ਤੇ ਅੱਜ ਮਤਾ ਪਾਸ ਕਰਕੇ ਸਦਨ ਉੱਠ ਜਾਵੇਗਾ। ਜਿਹੜੇ ਸਾਡੇ ਇਲੈਕਟਿਡ ਮੈਂਬਰਸ ਆਪਣੇ ਆਪਣੇ ਹਲਕਿਆਂ ਦੀ ਗੱਲ, ਕੋਈ ਕੁਐਸਚਨ ਆਵਰ ਦੀ ਗੱਲ, ਕੋਈ ਉਹਦੇ ਚ ਜਿਹੜਾ ਤੁਹਾਡਾ ਕੋਈ ਸਪੈਸ਼ਲ ਆਪਣੇ ਕਨਸਟੀਟੂਐਂਸੀ ਦੀ ਗੱਲ ਕਰਨੀ, ਉਹ ਸਾਰੇ ਅਧਿਕਾਰ ਉਹਨਾਂ ਦੇ ਖੁੱਸ ਗਏ ਨੇ ਜੀ। ਔਰ ਮਾਫ ਕਰਨਾ, ਲੀਡਰ ਆਫ ਆਪੋਜੀਸ਼ਨ ਜਿਹੜੇ ਪਿਛਲੀ ਵਾਰ ਸੀਗੇ ਤੇ ਨਾਲ ਇਹਨਾਂ ਦੇ ਮੈਂਬਰਸ, ਤੁਸੀਂ ਵੀ ਸ਼ਾਇਦ ਨਾਲ ਜਾਂਦੇ ਹੋਵੋਗੇ, ਪਿਛਲੇ ਸਪੀਕਰ ਸਾਹਿਬ ਨੂੰ ਅਨੇਕਾਂ ਰਿਪਰੈਜ਼ੈਂਟੇਸ਼ਨਸ ਨੇ ਜੀ ਕਿ ਸਦਨ ਦੀ ਕਾਰਵਾਈ ਵਧਾਈ ਜਾਵੇ।
ਠੀਕ
ਬਹੁਤ ਥੋੜੀਆਂ ਕਾਰਵਾਈਆਂ ਕੀਤੀਆਂ ਜਾਂਦੀਆਂ, ਇਹਦੇ ਤੇ ਕੋਈ ਡਿਬੇਟ ਡਿਸਕਸ਼ਨ ਹੁੰਦੀ ਨਹੀਂ ਸਪੀਕਰ ਸਾਹਿਬ। ਪਰ ਕੀ ਪਿਛਲੇ ਚਾਰ ਸਾਲ ਵਿੱਚ ਆਪਾਂ ਕੋਈ ਤਬਦੀਲੀ ਕਰ ਸਕੇ ਜੀ ਇਹਦੇ ਵਿੱਚ? ਉਲਟਾ ਸ਼ਾਰਟੈਸਟ ਪੋਸੀਬਲ ਸਿਟਿੰਗਸ, ਪਿਛਲੇ ਚਾਰ ਸਾਲ ਦਾ ਰਿਕਾਰਡ ਕਢਾ ਲਓ, ਆਪਣੇ ਤੁਹਾਡੇ ਆਫਿਸ ਹੈਗਾ, ਮਗਰਲੀਆਂ ਸਰਕਾਰਾਂ ਦਾ ਕਢਾ ਲਓ, ਉਹਦੇ ਮੁਕਾਬਲੇ ਤੇ ਸਭ ਤੋਂ ਛੋਟੇ ਸੈਸ਼ਨ ਹਰ ਸਾਲ ਇਸ ਸਰਕਾਰ ਨੇ ਕੀਤੇ ਨੇ।
ਠੀਕ ਠੀਕ, Thank you.
Speaker Sahib, honourable speaker ਸਾਹਿਬ, ਜਦੋਂ ਵੀ ਕੋਈ ਗਰੀਬ ਘਰ 'ਚ ਗਰੀਬ ਘਰ 'ਚ ਪੈਦਾ ਹੋ ਕੇ ਇਸ ਵਿਧਾਨ ਸਭਾ ਦਾ ਮੈਂਬਰ ਬਣਦਾਗਾ, ਉਦੋਂ ਹੀ ਕਾਂਗਰਸ ਪਾਰਟੀ ਨੂੰ ਤਕਲੀਫ ਹੁੰਦੀ ਆ।
ਜੀ।
ਕੋਈ ਗਰੀਬ ਘਰ 'ਚੋਂ ਪੈਦਾ ਹੋ ਕੇ ਡਾਕਟਰ ਬਣ ਕੇ ਐਮਐਲਏ ਬਣੇ ਤੇ ਅੱਜ ਬੋਲਣ ਦਾ ਮੌਕਾ ਮਿਲ ਰਿਹਾ, ਤਾਂ ਬਾਜਵਾ ਸਾਹਿਬ ਨੂੰ ਕਿਉਂ ਤਕਲੀਫ ਹੋ ਰਹੀ ਆ? ਤੁਹਾਡੇ ਢਿੱਡੀ ਪੀੜ ਕਿਉਂ ਹੋ ਰਹੀ ਆ?
ਤੁਹਾਡੇ ਢਿੱਡੀ ਪੀੜ ਕਿਉਂ ਹੋ ਰਹੀ ਆ? ਕੀ ਤੁਸੀਂ ਦਲਿਤ ਵਿਰੋਧੀ ਹੋ? ਇਹ ਪੰਜਾਬ ਇੱਥੋਂ ਪਤਾ ਲੱਗਦਾ, ਪੰਜਾਬ ਦੇ ਪੰਜਾਬ ਦੇ ਚੌਂਤੀ ਚੌਂਤੀ ਪਰਸੈਂਟ ਲੋਕਾਂ ਨੂੰ ਪਤਾ ਗਾ ਅੱਜ ਕਿ ਕਾਂਗਰਸ ਪਾਰਟੀ ਜਿਹੜੀ ਆ, ਉਹ ਦਲਿਤ ਵਿਰੋਧੀ ਪਾਰਟੀ ਆ, ਉਹ ਪੰਜਾਬ ਦੇ ਗਰੀਬ ਮਜ਼ਦੂਰਾਂ ਦੇ ਵਿਰੋਧੀ ਪਾਰਟੀ ਆ। ਉਹ ਡਿਸਕਸ਼ਨ ਨਹੀਂ ਹੋਣ ਦੇਣਾ ਚਾਹੁੰਦੀ, ਉਹ ਡਿਸਕਸ਼ਨ ਨਹੀਂ ਹੋਣ ਦੇਣਾ ਚਾਹੁੰਦੀ, ਉਹ ਗਰੀਬ ਨੂੰ ਬੋਲਣ ਨਹੀਂ ਦੇਣਾ ਚਾਹੁੰਦੀ। ਮੈਂ ਹੈਰਾਨ ਹੈਗਾ ਕਿ ਜਿਹੜਾ ਜੇ ਕਦੇ ਕਿਸੇ ਨੂੰ ਕਦੇ ਕਿਸੇ ਨੂੰ ਮਟੀਰੀਅਲ ਦੱਸ ਦੇਣਗੇ, ਕਦੇ ਕਿਸੇ ਨੂੰ ਕੁਝ ਦੱਸ ਦੇਣਗੇ।
ਇੱਕ ਮਿੰਟ, ਬੈਠੋ, ਬੈਠੋ ਪਲੀਜ਼। ਬਾਜਵਾ ਸਾਹਿਬ, ਮੈਨੂੰ ਜਵਾਬ ਦਾ ਜਵਾਬ ਦਿਓ। ਤੁਸੀਂ ਬਾਜਵਾ ਸਾਹਿਬ ਜਵਾਬ ਦਿਓ।
ਇਹ ਪੰਜਾਬ ਦੇ ਇਹ ਪੰਜਾਬ ਦੇ ਦਲਿਤਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਜਿਹੜੀ ਆ, ਉਹ ਕਾਂਗਰਸ ਪਾਰਟੀ ਅੱਜ ਇਸ ਸਦਨ ਦੇ ਅੰਦਰ ਵੀ ਕਰ ਰਹੀ ਆ।
ਬਾਜਵਾ ਸਾਹਿਬ, ਜਵਾਬ ਦਾ ਜਵਾਬ ਦਿਓ। ਤੁਹਾਨੂੰ ਇੱਕ ਮਿੰਟ, ਇੱਕ ਮਿੰਟ ਚੀਮਾ ਸਾਹਿਬ, ਪਲੀਜ਼।
ਪਹਿਲਾਂ ਤਾਂ ਮੈਂ ਮੰਤਰੀ ਸਾਹਿਬ ਨੇ ਕਿਉਂਕਿ ਮੇਰਾ ਨਾਂ ਹੀ ਲਿਆ, ਮੈਂ ਜ਼ਰੂਰ ਬਾਹਰ ਕਿਹਾ ਕਿ ਅਸੀਂ ਮਨਰੇਗਾ ਨੂੰ ਤਾਂ ਡਿਸਕਸ ਕਰੀਏ ਕਰੀਏ ਕਿਉਂਕਿ ਇਹ ਤਾਂ ਦੇਣ ਹੀ ਕਾਂਗਰਸ ਪਾਰਟੀ ਦੀ ਹੈ, ਤੁਹਾਡਾ ਇਹਦੇ 'ਚ ਕੁਝ ਨਹੀਂ ਹੈ। ਤੁਹਾਡੇ ਮੈਂ ਤੁਹਾਨੂੰ ਦਿਨ ਵੀ ਦੱਸ ਦਿੰਨਾ। ਮੈਂ ਇੱਕ ਮਿੰਟ ਗੱਲ ਤਾਂ ਸੁਣ ਲਓ। ਹੁਣ ਬਹਿ ਜਾਓ, ਬਹਿ ਜਾਓ ਮੰਤਰੀ ਸਾਹਿਬ, ਬਹਿ ਜਾਓ ਹੁਣ।
ਬੋਲੀ ਚਲੋ। ਉਹ ਮਨਰੇਗਾ ਨਹੀਂ ਸੀਗਾ, ਮਨਰੇਗਾ ਨਹੀਂ ਸੀ, ਉਹ ਜਾਣਕਾਰੀ ਹੈ ਨਹੀਂ ਗੀ।
ਮੰਤਰੀ ਸਾਹਿਬ ਬਹਿ ਜਾਓ ਯਾਰ, ਕਿਉਂ ਆਪਾਂ।
ਹੋਰ ਗੱਲ
ਸਪੀਕਰ ਸਾਹਿਬ, ਪਿਛਲੇ ਚਾਰ ਸਾਲ ਦੇ ਵਿੱਚ
ਲੈਂਡ ਐਕੁਜੀਸ਼ਨ ਐਕਟ ਸੀਗਾ।
ਚਲੋ ਜੀ।
ਆਪਾਂ ਬੇਸਿਕਲੀ ਤਾਂ ਡਿਸਕਸ਼ਨ ਇਹ ਕਰਨ ਆਏ ਆ ਕਿ ਇਹ ਜਿਹੜੀ ਮਨਰੇਗਾ ਸਕੀਮ ਹੈ, ਇਹ ਸਰਕਾਰ ਬੀਜੇਪੀ ਦੀ ਅਬੋਲਿਸ਼ ਕਰਨ ਜਾ ਰਹੀ ਆ। ਉਹਦੇ ਫੈਕਟਸ ਆਪਣੇ ਕੋਲ ਸਾਰਿਆਂ ਕੋਲ ਹੈਗੇ, ਕਿਉਂਕਿ ਸੌ ਪਰਸੈਂਟ ਪਹਿਲਾਂ ਇਹ ਸੈਂਟਰਲੀ ਸਪਾਂਸਰਡ ਸਕੀਮ ਸੀ ਤੇ ਹੁਣ ਸੱਠ ਚਾਲੀ ਦੀ ਰੇਸ਼ੋ ਨਾਲ ਇਹਨਾਂ ਨੇ ਬੇਸਿਕਲੀ ਸੂਬਿਆਂ ਦਾ ਗਲਾ ਘੁੱਟਿਆ, ਜਿਹਦੇ ਨਾਲ ਤੀਹ ਤੋਂ ਪੰਜਾਹ ਹਜ਼ਾਰ ਕਰੋੜ ਰੁਪਈਆ ਸੂਬਿਆਂ ਦੇ ਕੋਲੋਂ ਦੇਣਾ ਪਊਗਾ, ਜਿਹੜਾ ਕਿ ਮੈਨੂੰ ਲੱਗਦਾ ਸੂਬੇ ਇਸ ਪੋਜੀਸ਼ਨ 'ਚ ਨਹੀਂ ਹੈਗੇ, ਕਿਉਂਕਿ ਉਹ ਬਾਰਾਂ ਕਰੋੜ ਜਿਹੜੇ ਮਜ਼ਦੂਰ ਹੈ, ਜਿਹੜੀਆਂ ਇਹਦੀਆਂ ਚੰਗੀਆਂ ਚੀਜ਼ਾਂ, ਕਿਉਂਕਿ ਇਹ ਸੌ ਦਿਨ ਦੀ ਸਕੀਮ ਸੀ, ਲੇਕਿਨ ਨੈਸ਼ਨਲ ਲੈਵਲ ਤੇ ਇਹ ਸਿਰਫ ਪੰਜਾਹ ਦਿਨ ਅਚੀਵ ਹੋ ਸਕਿਆ। ਇਹਦੇ ਵਿੱਚ ਕੁਝ ਸਟੇਟਾਂ ਨੇ ਸੱਤਰ ਤੋਂ ਪਝੱਤਰ ਦਿਨ ਅਚੀਵ ਕੀਤੇ ਆ, ਲੇਕਿਨ ਪੰਜਾਬ ਨੇ ਪਿਛਲੇ ਚੌਂ ਸਾਲਾਂ ਦੇ ਵਿੱਚ, ਤਿੰਨਾਂ ਸਾਲਾਂ ਦੇ ਵਿੱਚ ਅਠੱਤੀ ਦਿਨ ਅਚੀਵ ਕੀਤੇ ਆ, ਤਾਂ ਇਸ ਸਾਲ ਦਸੰਬਰ ਤੱਕ ਛੱਬੀ ਦਿਨ ਅਚੀਵ ਕੀਤੇ ਆ। ਮੈਂ ਤਾਂ ਸਿਰਫ ਇੰਨੀ ਗੱਲ ਕਹਿਣੀ ਚਾਹੁੰਦਾ, ਕਿਉਂਕਿ ਮੈਂ ਨਹੀਂ ਕਹਿੰਦਾ ਵੀ ਕਿਸ ਸਰਕਾਰ ਨੇ ਕੀ ਕੀਤਾ, ਕਿਸ ਸਰਕਾਰ ਨੇ ਕੀ ਕੀਤਾ, ਕਿਉਂਕਿ ਵੀਹ ਸਾਲਾਂ ਦੀ ਸਕੀਮ ਸੀ ਜਿਹਦੇ ਵਿੱਚ ਬਾਰਾਂ ਕਰੋੜ ਮਨਰੇਗਾ ਮਜ਼ਦੂਰ ਜਿਹੜੇ ਆ ਉਹਨਾਂ ਦੀ ਰੋਜ਼ੀ ਰੋਟੀ ਦੀ ਗੱਲ ਸੀ। ਔਰ ਖਾਸ ਕਰਕੇ ਜਦੋਂ ਕੋਵਿਡ ਵਰਗਾ ਜਿਹੜੀ ਮਹਾਮਾਰੀ ਹੋਈ ਆ, ਉਹਦੇ ਵਿੱਚ ਸੱਤ ਕਰੋੜ ਮਜ਼ਦੂਰ ਜਿਹੜੇ ਉਹ ਆਪਣੇ ਪਿੰਡਾਂ 'ਚ ਵਾਪਸ ਚਲੇ ਗਏ ਸੀ ਤੇ ਉਹ ਸ਼ਹਿਰਾਂ 'ਚ ਨਹੀਂ ਆਏ। ਇਹਦੇ ਪਿੱਛੇ ਮਾਨਸਿਕਤਾ ਡਾਕਟਰ ਮਨਮੋਹਨ ਸਿੰਘ ਜੀ ਦੀ ਇਹ ਸੀ ਕਿ ਤਾਂ ਕਿ ਹਰ ਵਰਗ ਨੂੰ ਕਿਤੇ ਨਾ ਕਿਤੇ ਬੈਨੀਫਿਟ ਦਿੱਤਾ ਜਾਵੇ, ਹਰ ਵਰਗ ਨੂੰ ਉਹਦੇ ਵਿੱਚ ਲਿਆਂਦਾ ਜਾਵੇ, ਤਾਂ ਕਿ ਹਰ ਵਰਗ ਜਿਹੜਾ ਬੈਨੀਫਿਟ ਹੋ ਸਕੇ। ਚਾਹੇ ਉਹ ਰਾਈਟ ਟੂ ਐਜੂਕੇਸ਼ਨ ਐਕਟ ਆ, ਚਾਹੇ ਰਾਈਟ ਟੂ ਫੂਡ ਐਕਟ ਹੈ, ਚਾਹੇ fair compensation of land acquisition ਹੈ, ਤੇ ਚਾਹੇ ਇਹ ਮਨਰੇਗਾ ਜਿਹੜੀ ਹੈਗੀ। ਉਹਦੀ ਬੇਸਿਕਲੀ ਆਪਾਂ ਸਪਿਰਿਟ ਦੀ ਗੱਲ ਕਰੀਏ, ਆਪਾਂ ਕਈ ਵਾਰੀ ਲਫ਼ਜ਼ਾਂ ਦੀ ਗੱਲ ਕਰਨ ਲੱਗ ਪੈਂਦੇ ਆ, ਉਸ ਸਪਿਰਿਟ ਨੂੰ ਛੱਡ ਲੈਂਦੇ ਆ ਵੀ ਇਹ ਫਲਾਨੇ ਨੇ ਐ ਕਹਿਤਾ, ਫਲਾਨੇ ਨੇ ਐ ਕਹਿਤਾ। ਅਸਲੀਅਤ ਇਹ ਆ ਕਿ ਮੈਂ ਬਾਹਰ ਇਹ ਵੀ ਗੱਲ ਕਹੀ ਸੀ ਕਿ ਸਾਨੂੰ ਸਿਰਫ ਸਪੈਸ਼ਲ ਸੈਸ਼ਨ ਸੱਦਣ ਦੀ ਜ਼ਰੂਰਤ ਨਹੀਂ ਹੈ, ਸਾਨੂੰ ਰੈਗੂਲਰ ਸੈਸ਼ਨ ਵੀ ਸੱਦਣ ਦੀ ਜ਼ਰੂਰਤ ਹੈਗੀ ਆ। ਅਸੀਂ ਸਪੈਸ਼ਲ ਸੈਸ਼ਨ ਦੇ ਨਾਂ ਤੇ ਅਸੀਂ ਜ਼ੀਰੋ ਆਵਰ ਵੀ ਖਾ ਜਾਂਦੇ ਆ, ਅਸੀਂ ਕੋਈ ਕੁਐਸਚਨ ਆਵਰ ਨਹੀਂ ਹੋਣ ਦਿੰਦੇ, ਤੇ ਪਹਿਲਾਂ ਤਾਂ ਇਹ ਕਹਿੰਦੇ ਆ ਵੀ ਜਿਹਨੇ ਜੋ ਬੋਲਣਾ ਹੋਵੇ ਖੁੱਲਾ ਟਾਈਮ ਦਵਾਂਗੇ, ਤੇ ਮੁੜ ਕੇ ਸਪੀਕਰ ਸਾਹਿਬ ਕਹਿ ਦਿੰਦੇ ਵੀ ਤੁਹਾਡੇ ਇੰਨੇ ਮਿੰਟ ਆ ਤੇ ਤੁਹਾਡੇ ਇੰਨੇ ਮਿੰਟ ਆ। ਸਪੀਕਰ ਸਾਹਿਬ, ਥੋੜਾ ਜਿਹਾ, ਕਿਉਂਕਿ ਆਪਾਂ ਹੋਰ ਕਰਨਾ ਕੀ ਆ ਹੋਰ ਮੈਨੂੰ, ਕਿਉਂਕਿ ਮੈਂ ਪਿਛਲੇ ਵਿਧਾਨ ਸਭਾ ਦੇ ਸੈਸ਼ਨ ਵਿੱਚ ਅਨੰਦਪੁਰ ਸਾਹਿਬ ਕਿਹਾ ਸੀ ਵੀ ਸਾਡੇ ਪੰਜ ਬਿੱਲ ਆ ਰਹੇ ਆ ਪਾਰਲੀਮੈਂਟ ਦੇ ਵਿੱਚ, ਔਰ ਉਹਦੇ ਵਿੱਚ ਖਾਸ ਕਰਕੇ ਜਿਹੜਾ ਐਜੂਕੇਸ਼ਨ ਦਾ ਜਿਹੜਾ ਬਿੱਲ ਹੈ, ਉਹ ਅਸੀਂ ਦੋ ਹਜ਼ਾਰ ਵੀਹ ਦੇ ਵਿੱਚ ਵੀ ਅਪੋਜ਼ ਨਹੀਂ ਕੀਤਾ, ਤੇ ਹੁਣ ਈਵਨ ਕਿ ਹਾਇਰ ਐਜੂਕੇਸ਼ਨ ਨੂੰ ਵੀ ਉਹ ਬੇਸਿਕਲੀ ਉਹਦਾ ਨਾਂ ਇਹਨਾਂ ਨੇ ਰੱਖਿਆ ਹੈਗਾ। ਇਹ ਹਰ ਚੀਜ਼ ਨੂੰ ਵਿਕਸਿਤ ਭਾਰਤ ਹੀ ਜਿਹੜੀ ਬੀਜੇਪੀ ਕਰਨਾ ਚਾਹੁੰਦੀ ਆ। ਉਹ ਮੈਨੂੰ ਐ ਲੱਗਦਾ ਕਿ ਇਹਨਾਂ ਨੂੰ ਐ ਲੱਗਦਾ ਕਿ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਸ਼ਾਇਦ ਸਾਡਾ ਦੇਸ਼ ਬਣਿਆ ਹੀ ਨਹੀਂ ਸੀਗਾ। ਇਹ ਇਹਨਾਂ ਦੀ ਮਾਨਸਿਕਤਾ, ਔਰ ਇਹ ਸਾਰਾ ਕੁਝ ਜਿਹੜਾ ਕਾਰਪੋਰੇਟ ਸੈਕਟਰ ਦੇ ਪ੍ਰੈਸ਼ਰ ਥੱਲੇ ਹੋ ਰਿਹਾ, ਕਿਉਂਕਿ ਆਪਾਂ ਇਹ ਸਪਿਰਿਟ ਨੂੰ ਸਮਝ ਲਈਏ, ਕਿਉਂਕਿ ਅੱਜ ਚਲਾ ਕੌਣ ਰਿਹਾ ਇਸ ਦੇਸ਼ ਨੂੰ? ਕਾਰਪੋਰੇਟ ਸੈਕਟਰ ਚਲਾ ਰਿਹਾ, ਤਾਂ ਕਿ ਉਹਨਾਂ ਨੂੰ ਐ ਲੱਗਿਆ ਕਿ ਸਾਨੂੰ ਜਿਹੜੀ ਚੀਪ ਆ ਉਹ ਲੇਬਰ ਚਾਹੀਦੀ ਆ। ਔਰ ਇਹਦੇ ਵਿੱਚ ਈਵਨ ਕਿ ਪੰਜਾਬ ਨਾਲ ਹੋਰ ਵੀ ਗਾਂਹ ਵਿਤਕਰਾ ਹੈਗਾ। ਸਾਡੇ ਜਿਹੜੀ ਦਿਹਾੜੀ ਹੈਗੀ ਆ ਉਹ ਤਿੰਨ ਸੌ ਛਿਆਲੀ ਰੁਪਏ ਆ, ਔਰ ਜਦ ਕਿ ਹਰਿਆਣੇ ਦੇ ਵਿੱਚ ਉਹੀ ਦਿਹਾੜੀ ਜਿਹੜੀ ਉਹ ਚਾਰ ਸੌ ਰੁਪਏ ਆ। ਸੋ ਸਾਨੂੰ ਇਹਨਾਂ ਚੀਜ਼ਾਂ ਨੂੰ ਇਹਦੇ ਤੇ ਗੌਰ ਕਰਕੇ, ਇਹ ਠੀਕ ਹੈ ਵੀ ਆਪਾਂ ਇੱਥੇ ਰੈਜ਼ੋਲੂਸ਼ਨ ਪਾ ਲਾਂਗੇ, ਲੇਕਿਨ ਮੰਤਰੀ ਸਾਹਿਬ, ਆਪਾਂ ਦਿੱਲੀ ਵੱਲ ਨੂੰ ਮੂੰਹ ਕਰੀਏ, ਸਾਨੂੰ ਪਤਾ ਆ ਕੌਣ ਬੀਜੇਪੀ ਦੀ ਬੀ ਟੀਮ ਆ ਤੇ ਕੌਣ ਏ ਟੀਮ ਹੈ। ਸੋ ਇਸ ਕਰਕੇ ਲੋਕਾਂ ਨੂੰ ਵੀ ਪਤਾ, ਆਪਾਂ ਬਹੁਤ ਇੱਥੇ ਜੇ ਕਵਾਂਗੇ, ਇੱਕ ਦੂਸਰੇ ਤੇ ਗੱਲ ਉਛਾਲਾਂਗੇ, ਤੇ ਗੱਲ ਸਾਰਿਆਂ ਨੂੰ ਸਮਝ ਆਉਂਦੀ ਆ ਕਿ ਕੌਣ ਬੀਬੀਐਮਬੀ ਦਾ ਮਤਾ ਪਾ ਕੇ ਤੇ ਕਿਹਨੇ ਫੋਟੋ ਖਿਚਾ ਕੇ ਤਾਂ ਕੀ ਕੀਤਾ। ਉਹਦੇ ਤੋਂ ਬਾਅਦ ਸੀਆਈਐਸਐਫ ਵੀ ਲੱਗ ਗਈ ਤੇ ਅਸੀਂ ਉਹਦੀ ਲੜਾਈ ਕਿਤੇ ਲੜ ਨਹੀਂ ਸਕੇ। ਮੈਨੂੰ ਲੱਗਦਾ ਸਾਨੂੰ, ਕਿਉਂਕਿ ਤੁਸੀਂ ਇੱਥੇ ਨਹੀਂ ਬੋਲਣ ਦਿੰਦੇ, ਉਹ ਬੀਜੇਪੀ ਵਾਲੇ ਦਿੱਲੀ ਨਹੀਂ ਬੋਲਣ ਦਿੰਦੇ, ਤੇ ਗੱਲ ਉੱਥੇ ਦੀ ਉੱਥੇ ਆ। ਆਪਣਾ ਨੁਕਸਾਨ ਹੋ ਰਿਹਾ, ਪੰਜਾਬ ਦਾ ਨੁਕਸਾਨ ਹੋ ਰਿਹਾ, ਸਟੇਟਾਂ ਦਾ ਨੁਕਸਾਨ ਹੋ ਰਿਹਾ, ਤੇ ਸਾਨੂੰ ਲੜਾਈ ਜਿੱਥੇ ਮੈਨੂੰ ਲੱਗਦਾ ਲੀਗਲ ਤੌਰ ਤੇ ਵੀ ਅੱਗੇ ਲੈ ਕੇ ਜਾਣੀ ਚਾਹੀਦੀ ਆ, ਉੱਥੇ ਸਾਨੂੰ ਮੈਨੂੰ ਲੱਗਦਾ ਸਾਰਿਆਂ ਨੂੰ ਇਕੱਠੇ ਹੋ ਕੇ, ਸਾਡੇ ਭਾਵੇਂ ਸਾਰੇ ਮੈਂਬਰ ਪਾਰਲੀਮੈਂਟ ਔਰ ਸਾਰੇ ਇੱਕ ਸੌ ਸਤਾਰਾਂ ਦੇ ਸਤਾਰਾਂ ਐਮਐਲਏ, ਆਓ ਚੱਲੀਏ ਤਾਂ ਸਹੀ, ਉਹਨੂੰ ਮੂੰਹ ਤਾਂ ਕਰੀਏ, ਫਿਰ ਆਪਾਂ ਦੇਖਦੇ ਹਾਂ ਕਿ ਤੁਹਾਡੇ ਨਾਲ ਕਿਹੜਾ ਨਹੀਂ ਚੱਲਦਾ। ਪਰ ਚਲੋ ਤਾਂ ਸਹੀ, ਸਰਕਾਰ ਖੜੀ ਤਾਂ ਹੋਵੇ ਕਿਤੇ ਨਾ ਕਿਤੇ। ਮੈਂ ਪਿਛਲੀ ਵਾਰੀ ਵੀ ਕਿਹਾ ਸੀ, ਮੈਂ ਕਿਹਾ ਮਾੜੀ ਮੋਟੀ ਲੱਤ ਲਾਇਆ ਕਰੋ ਤੁਸੀਂ, ਇੱਥੇ ਰੈਜ਼ੋਲੂਸ਼ਨ ਲਿਆ ਕੇ ਇੱਥੇ ਬੋਲ ਕੇ।
ਤੇ ਇੱਥੇ ਕੰਮ ਮੁਕਾ ਦਿੰਨੇ ਆ। ਸੋ ਇਸ ਕਰਕੇ ਇਹਦੇ ਤੇ ਮੈਨੂੰ ਲੱਗਦਾ ਉਹ ਸਪਿਰਿਟ ਤੇ, ਕਿਉਂਕਿ ਅੱਜ ਆਪਾਂ ਜਿਹੜੀ ਸਪਿਰਿਟ ਤੇ ਗੱਲ ਕਰਦੇ ਆ, ਜੇ ਸਪਿਰਿਟ ਤੇ ਖੜੇ ਹੋਏ ਆ, ਜਿਹੜੀ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੈ, ਉਸ ਸਪਿਰਿਟ ਦੇ ਪਿੱਛੇ ਜਿਹੜੀ ਗੱਲ ਸੀ ਕਿ ਆਪਾਂ ਇਨਸਾਨੀਅਤ ਦੀ ਗੱਲ ਹੋਈ ਆ। ਅੱਜ ਅਸੀਂ ਹੌਲੀ ਹੌਲੀ ਛੋਟੇ ਛੋਟੇ ਧੜਿਆਂ 'ਚ, ਗਰੁੱਪਾਂ 'ਚ, ਮੈਨੂੰ ਲੱਗਦਾ ਕਾਸਟਾਂ 'ਚ, ਸਬ ਕਾਸਟਾਂ ਦੇ ਵਿੱਚ ਇਸ ਦੇਸ਼ ਨੂੰ ਵੰਡ ਦਿੱਤਾ, ਇਸ ਪੰਜਾਬ ਨੂੰ ਵੀ ਵੰਡ ਦਿੱਤਾ। ਅਜੇ ਕਿ ਪੰਜਾਬ ਦੀ ਸਪਿਰਿਟ ਉਹ ਖਤਮ ਨਹੀਂ ਹੋਈ, ਲੇਕਿਨ ਅਸਲੀ ਗੱਲ ਹੈ ਸਾਡੇ ਕਿਰਦਾਰ ਸਾਰਿਆਂ ਦੇ ਖਤਮ ਹੋਏ ਆ। ਅੱਜ ਜੋ ਸਮਾਜ ਸਾਡਾ ਝੇਲ ਰਿਹਾ, ਉਹ ਸਾਡੇ ਲੀਡਰਾਂ ਦਾ ਵੀ ਕਿਤੇ ਨਾ ਕਿਤੇ ਆਈਨਾ ਹੈਗਾ, ਕਿਰਦਾਰ ਹੈਗਾ, ਲੋਕਾਂ ਨੂੰ ਸਾਰਾ ਪਤਾ। ਆਪਾਂ ਕਈ ਵਾਰੀ ਇੱਥੇ ਬੈਠ ਕੇ ਆਪਣੀ ਥੱਪ ਥਪਾਈ ਜਾਂਦੇ ਆ ਪਿੱਠ, ਅਸੀਂ ਵੀ ਥੱਪ ਥਪਾਈ ਜਾਂਦੇ ਆ, ਤੁਸੀਂ ਵੀ ਥੱਪ ਥਪਾਈ ਜਾਂਦੇ ਆ। ਮੈਨੂੰ ਲੱਗਦਾ ਕਿ ਬੀਤੇ ਸਮੇਂ ਤੋਂ ਸਿੱਖਣ ਦੀ ਜ਼ਰੂਰਤ ਹੈ, ਆਉਣ ਵਾਲੇ ਸਮੇਂ ਨੂੰ ਵਿਜ਼ੂਅਲਾਈਜ਼ ਕਰਨ ਦੀ ਜ਼ਰੂਰਤ ਹੈ। ਸਮਾਂ ਨਿਕਲ ਜਾਣਾ।
ਕਨਕਲੂਡ ਕਰ ਲਓ।
ਪਹਿਲੇ ਵੀ ਸਮਾਂ ਸਰ, ਮੈਂ ਪਹਿਲਾਂ ਵੀ ਸਮੇਂ ਨਿਕਲ ਗਏ, ਬਹੁਤ ਬੈਠੇ ਹੁੰਦੇ ਸੀ ਉੱਥੇ ਚੀਫ ਮਿਨਿਸਟਰ ਜਿਹੜੇ ਬਹੁਤ ਕੁਝ ਕਹਿੰਦੇ ਹੁੰਦੇ ਸੀਗੇ, ਤੇ ਮਹੀਨੇ ਛੇ ਰਹਿ ਗਏ ਆ, ਤੇ ਕੁਛ ਨਾ ਕੁਛ ਆਪਾਂ ਠੀਕ ਪਾਸੇ ਨੂੰ ਤੋਰ ਲਈਏ। ਕੱਲੇ ਇਸ਼ਤਿਹਾਰਾਂ ਨਾਲ, ਕੱਲੇ ਸਿਸਟਮ ਨਾਲ ਮੈਨੂੰ ਨਹੀਂ ਲੱਗਦਾ ਲੜਿਆ ਜਾਣਾ ਆਪਣੇ ਕੋਲੋਂ। ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਉਹ ਸਪਿਰਿਟ ਦੀ ਗੱਲ ਕਰਨੀ ਚਾਹੀਦੀ ਆ, ਕਿਉਂਕਿ ਉਹ ਸਪਿਰਿਟ ਜਿਹੜੀ ਸੀ ਸਾਡੇ ਗੁਰੂਆਂ 'ਚ ਸੀ, ਉਹ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ 'ਚ ਸੀ, ਤੇ ਉਹ ਤੋਂ ਬਾਅਦ ਹੌਲੀ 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 ਕਮਜ਼ੋਰ ਹੁੰਦੀ ਗਈ, ਜਿੱਥੇ ਆਪਾਂ ਪੰਜਾਬ ਨੂੰ, ਕਿਉਂਕਿ ਖੈਬਰ ਦਰੇ ਤੋਂ ਲੈ ਕੇ ਤੇ ਲਾਹੌਲ ਸਪੀਤੀ ਤੱਕ ਪੰਜਾਬ ਹੁੰਦਾ ਸੀ, ਇੱਥੇ ਤੱਕ ਹੀ ਹੁੰਦਾ ਸੀ ਨਾ, ਤੇ ਉਹਦੇ ਤੋਂ ਬਾਅਦ ਸੰਤਾਲੀ 'ਚ ਛੋਟਾ ਹੋਇਆ, ਉਹਦੇ ਤੋਂ ਬਾਅਦ ਉੱਨੀ ਸੌ ਛਿਆਹਠ 'ਚ ਛੋਟਾ ਹੋਇਆ, ਤੇ ਹੁਣ ਫੇਰ ਰਾਜਧਾਨੀ ਦੀ ਗੱਲ ਚੱਲ ਪਈ ਚੰਡੀਗੜ੍ਹ ਦੀ, ਜਿਹਦੇ ਤੇ ਕਿਸੇ ਦਾ ਅਧਿਕਾਰ ਨਹੀਂ ਹੈ। ਲੇਕਿਨ ਸਮੇਂ-ਸਮੇਂ ਤੇ ਸਮੇਂ-ਸਮੇਂ ਦੀਆਂ ਸਰਕਾਰਾਂ ਨੇ, ਇਹ ਵੀ ਨਾ ਕਿਹੋ ਕਿ ਹਾਂ ਵੀ ਮੈਂ ਕਿਸੇ ਪਾਰਟੀਕੂਲਰ ਸਰਕਾਰ ਦੀ ਗੱਲ ਕਰਦਾ, ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਇਹਨੂੰ ਛੋਟਾ ਕੀਤਾ। ਇਹ ਸਪਿਰਿਟ ਨੂੰ ਸਮਝਣ ਦੀ ਗੱਲ ਹੈ, ਡੀਪ ਸਟੇਟ ਨੂੰ ਸਮਝਣ ਦੀ ਗੱਲ ਹੈ, ਤਾਂ ਜਾ ਕੇ ਆਪਾਂ ਕਿਤੇ ਖੜੇ ਹੋ ਸਕਾਂਗੇ। ਨਹੀਂ ਤਾਂ ਆਉਣ ਵਾਲਾ ਸਮਾਂ ਸਾਡੇ ਲਈ ਵੀ, ਜੋ ਸਾਡੇ ਆਪਾਂ ਪੁਰਾਣਿਆਂ ਦੀਆਂ ਗੱਲਾਂ ਕਰਦੇ ਆ ਨਾ ਵੀ ਪੁਰਾਣਿਆਂ ਨੇ ਆਹ ਕੀਤਾ, ਪੁਰਾਣਿਆਂ ਨੇ ਆਹ ਕੀਤਾ, ਤੇ ਇਸ ਸਰਕਾਰ ਦਾ ਵੀ ਚੌਂ ਸਾਲਾਂ ਦਾ ਜਿਹੜਾ ਹਿਸਾਬ ਕਿਤਾਬ ਆ, ਪੰਜਾਂ ਸਾਲਾਂ ਦਾ ਹਿਸਾਬ ਕਿਤਾਬ ਜਦੋਂ ਲੋਕਾਂ ਦੇ ਸਾਹਮਣੇ ਜਾਣਾ ਤੇ ਫਿਰ ਗੱਲ ਸਾਰਿਆਂ ਨੂੰ ਸਮਝ ਆ ਜਾਣੀ ਆ। ਸੋ ਮੇਰਾ ਲੱਗਦਾ ਕਿ ਆਪਾਂ ਉਦਾਂ ਦੀ ਸਪਿਰਿਟ 'ਚ ਨਾ ਗੱਲ ਕਰੀਏ ਵੀ ਇੱਕ ਦੂਸਰੇ ਨੂੰ ਤੰਜ ਕੱਸ ਲਈਏ ਵੀ ਕੌਣ ਕਿਹਦੀ ਬੀ ਟੀਮ ਆ। ਚਲੋ ਪ੍ਰਧਾਨ ਸਾਹਿਬ, ਇਕੱਠੇ ਹੋ ਕੇ ਆਪਾਂ ਚਲੋ ਦਿੱਲੀ ਵੱਲ ਨੂੰ ਚੱਲੀਏ, ਉੱਥੇ ਜਾ ਕੇ ਆਪਾਂ ਧਰਨਾ ਲਾਈਏ। ਜੇ ਅਸੀਂ ਮੋਹਰੇ ਨਾ ਹੋਵਾਂਗੇ ਤਾਂ ਫਿਰ ਕਿਉਂ?